ਸੈੱਟ ਹੋ ਲੈਂਦੇ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਅੱਜ ਆਪਾਂ ਸਟਾਰਟ ਕਰਨ ਲੱਗੇ ਆ ਪਹਿਲਾ ਪੋਡਕਾਸਟ ਸਾਡਾ, ਜਿਹਦੇ ਵਿੱਚ ਆਪਾਂ ਗੱਲਾਂ ਕਰਾਂਗੇ, ਅਸੀਂ ਤੁਹਾਨੂੰ ਦੱਸਾਂਗੇ ਵੀ ਫੇਸਬੁੱਕ ਦੇ ਉੱਪਰ ਪੈਸਾ ਕਿੱਦਾਂ ਬਣਦਾ, YouTube ਦੇ ਉੱਪਰ ਪੈਸਾ ਕਿਵੇਂ ਬਣਦਾ ਗਾ, ਅਸੀਂ ਫੇਸਬੁੱਕ ਸਟਾਰਟ ਦੀ ਜਿਹੜੀ ਜਰਨੀ ਆ, ਕਿਵੇਂ ਫੇਸਬੁੱਕ ਸਟਾਰਟ ਕੀਤਾ ਸੀ ਆਪਣਾ। ਤੇ ਤੁਹਾਡਾ ਜੀ ਪਹਿਲਾਂ welcome ਕਰਦੇ ਆ। ਤੇ ਹਾਂ ਜੰਨੀ ਵੀ ਆਪਾਂ ਨੂੰ ਦੱਸ, ਆਪਾਂ ਨੂੰ ਜਦੋਂ ਫਸਟ ਟਾਈਮ
ਹਾਂ, ਸਾਡੀ ਕੋਈ ਕੱਢ ਦੇ।
ਦਸ ਦੰਦ ਕੱਢ ਲਏ ਮੈਂ ਜਦੋਂ ਇਹ ਗੱਲਾਂ ਹੀ ਹੁੰਦੀਆਂ ਨਾ ਯਾਰ।
ਨਹੀਂ ਨਹੀਂ, ਕੋਈ ਆ ਤੂੰ ਐ ਵੀ ਦੱਸ
ਨਹੀਂ, ਗਾਲ ਨਾ ਕੱਢ ਯਾਰ,
ਬੀਪ ਲਾ ਦੇ। ਹਾਂਜੀ, ਅਸੀਂ
ਬੀਬ ਲਾਉਣੀ ਪੜੀ। ਇੱਧਰ ਜਾ ਕੇ ਗੱਲ ਕਰ ਯਾਰ,
ਮੈਂ ਤਾਂ ਦਰਸ਼ਕਾਂ ਨੂੰ ਵੀ ਦੱਸਣਾ, ਗਾਲ ਕੱਢੀ ਫਿਰ ਕੱਢ ਨਿਕਲ ਗਿਆ।
ਗਾਲ ਕਾਹਤੋਂ ਕੱਢਦਾ? ਹੋਰ
ਆਪਾਂ ਫੇਸਬੁੱਕ ਸਟਾਰਟ ਕੀਤਾ ਸੀ, ਮੈਨੂੰ ਲੱਗਦਾ ਲੋਕਡਾਊਨ 'ਚ ਕੀਤਾ ਸੀ। ਵੈਸੇ ਹੀ ਮਜ਼ਾਕ ਕਰਦੇ ਕਰਦੇ ਨੇ ਕਰ ਲਏ। ਵੈਸੇ ਹੀ ਅਸੀਂ ਜੋਬ ਕਰਦੇ ਹਾਂ, ਪ੍ਰਾਈਵੇਟ ਸੈਕਟਰ ਦੇ ਵਿੱਚ ਜੋਬ ਕਰਦੇ ਹਾਂ। 6 ਸਾਲ ਹੋ ਗਏ ਸਾਨੂੰ ਜੋਬ ਕਰਦੇ ਨੂੰ, ਬਟ ਸਾਡਾ ਇੰਟਰਸਟ ਸ਼ੁਰੂ ਤੋਂ ਹੀ ਸੋਸ਼ਲ ਮੀਡੀਆ 'ਚ ਰਿਹਾ ਹੈਗਾ।
ਤੇ ਆਪਾਂ ਮੇਰੇ ਹਿਸਾਬ ਨਾਲ ਯਾਰ ਆਪਾਂ ਜਦੋਂ ਪਹਿਲਾਂ ਆਪਾਂ ਸਟਾਰਟ ਕੀਤਾ ਸੀਗਾ ਅਸੀਂ, ਹੈਂ ਹਾਂ ਕੋਵਿਡ,
ਕੋਵਿਡ ਸਟਾਰਟ ਹੋਇਆ ਸੀਗਾ, ਕੋਵਿਡ ਸਟਾਰਟ ਹੋਇਆ ਸੀਗਾ, ਉਹ ਮਜ਼ਾਕ ਮਜ਼ਾਕ ਕਰਦੇ ਨੇ ਅਸੀਂ ਫੇਸਬੁੱਕ 'ਤੇ ਪੇਜ ਬਣਾ ਲਿਆ। ਇਕੱਲੇ ਫੇਸਬੁੱਕ 'ਤੇ ਸਾਡੇ 2-3 ਪੇਜ ਸੀਗੇ।
ਹਾਂ ਫੇਸਬੁੱਕ ਤੇ ਆਪਣਾ ਸੀਗਾ ਇੱਕ ਡੇਲੀ ਅਪਡੇਟ ਫॉर you, ਜਿਹਦੇ ਤੁਸੀਂ ਹੁਣ ਵੀਡੀਓ ਵੇਖੀ ਜਾਂਦੇ ਆ।
ਹਾਂ,
ਇਹ ਤੇ ਆਪਣੇ ਹੁਣ ਆਪਣੇ 70K follower ਆਪਣੇ ਪੂਰੇ ਹੋ ਚੁੱਕੇ ਆ, 70,000 ਫੋਲੋਅਰ ਆਪਣਾ ਪੂਰਾ ਹੋ ਚੁੱਕਿਆ ਹੈਗਾ।
ਇਹ ਤੋਂ ਪਹਿਲਾਂ ਅਸੀਂ ਬਹੁਤ ਸ਼ਾਰਟਕਟ ਵੀ ਟਰਾਈ ਕੀਤੇ ਆ, ਜਿਵੇਂ ਮਤਲਬ
ਟਿਕਟੌਕ, ਆਪਾਂ ਟਿਕਟੌਕ ਪਹਿਲਾਂ ਬਣਾਉਂਦੇ ਰਹੇ ਹਾਂ ਅਸੀਂ ਵੀਡੀਓ, ਟਿਕਟੌਕ ਵੀ ਸਾਡਾ ਚੰਗਾ ਚੱਲਿਆ। ਉਦੋਂ ਲੋਕਡਾਊਨ ਤੋਂ ਪਹਿਲਾਂ 2017, 18, 19 ਦੇ ਵਿੱਚ ਯਾਨੀ ਕਿ ਬਹੁਤ ਵੀਡੀਓ ਸਾਡੀਆਂ ਵਾਇਰਲ ਹੁੰਦੀਆਂ ਸੀਗੀਆਂ, ਤੇ ਉਦੋਂ ਉਹਦੇ ਨਾਲ ਹੀ ਪ੍ਰਭਾਵਿਤ ਹੋ ਗਏ।
ਜਿਹੜੇ ਆਪਣੇ ਬਾਹਰਲੇ ਦਰਸ਼ਕ ਆ, ਆਪਣੀ ਕੀ ਆਈਡੀ ਸੀ ਉਹਨਾਂ ਨੂੰ ਦੱਸਦੇ, ਹਜੇ ਵੀ ਮਤਲਬ ਐਕਟਿਵ ਆ ਉਹ 'ਤੇ।
ਆਪਣੇ ਉਹ ਹੈਗੀ ਆ ਅਰਬਨ ਕੂਲ, ਨਹੀਂ ਨਹੀਂ PB 29 urban cool ਸਰਦਾਰ ਦੇ ਨਾਮ ਤੇ ਆਪਣੀ ਜਿਹੜੀ ਉਹ ਟਿਕਟੌਕ, ਹਾਂ ਆਪਣੀ ਜਿਹੜੀ ਆਈਡੀ ਹੈਗੀ ਟਿਕਟੌਕ ਦੇ ਉੱਪਰ ਆਪਣੀ ਹਲੇ ਵੀ ਉਹ ਚੱਲਦੀ ਹੋਊਗੀ, ਤੁਸੀਂ ਦੇਖ ਸਕਦੇ ਹੋ ਜਿਹੜੇ ਮੇਰੇ ਵੀਰ ਬਾਹਰ ਬੈਠੇ ਹੈਗੇ, ਆਪਣੇ ਉਹ ਤੇ ਵਿਊ ਵਧੀਆ ਆਉਂਦੇ ਸੀਗੇ ਉਸ ਤੇ।
10K follower ਸੀ ਮਤਲਬ।
ਪਰ ਜਦੋਂ
ਚੱਲ ਆਪਾਂ ਮੇਨ ਮੁੱਦੇ 'ਤੇ ਆਉਣੇ ਆ ਆਪਾਂ, ਜਿਹੜਾ ਅੱਜ ਕੱਲ੍ਹ ਫੇਸਬੁੱਕ 'ਤੇ ਸਾਰਿਆਂ ਨੂੰ ਪਤਾ ਇਨਕਮ ਆਉਂਦੀ ਆ, ਅਤੇ ਸਾਨੂੰ ਵੀ ਐਂ ਲੱਗਦਾ ਵੀ ਆਪਾਂ ਸ਼ਾਰਟਕਟ ਮਤਲਬ ਫੇਸਬੁੱਕ 'ਤੇ ਵੀਡੀਓ ਪਾਈਆਂ ਅਤੇ ਆਪਣੀਆਂ ਇੰਨੀਆਂ ਵਾਇਰਲ ਨਹੀਂ ਹੁੰਦੀਆਂ, ਇਹ ਸ਼ਾਰਟਕਟ ਅਪਣਾਇਆ।
ਹੂੰ ਹੂੰ ਹੂੰ
ਜਿਵੇਂ ਅਸੀਂ ਕੀਤਾ ਸੀਗਾ, ਮਤਲਬ ਫੋਲੋਅਰ ਬਾਏ ਕੀਤੇ, 2-3 ਪੇਜ ਆਈਂ ਸਾਡੇ ਖਰਾਬ ਹੋਏ, ਉਹਦਾ ਬਈ ਕੋਈ ਫਾਇਦਾ ਨਹੀਂ ਗਾ, ਜੈਨੂਅਨ ਫੋਲੋਅਰ ਚਾਹੀਦੇ।
ਹੂੰ
ਫਿਰ ਅਸੀਂ ਮਤਲਬ ਫੇਸਬੁੱਕ 'ਤੇ ਅਸੀਂ ਕੰਟੀਨਿਊ ਵੀਡੀਓ ਪਾਈਆਂ ਬਈ ਚੱਲੇ ਨਾ ਚੱਲੇ ਉਹ 'ਤੇ।
ਕੋਈ ਫਾਇਦਾ ਨਹੀਂ, ਸਹੀ ਗੱਲ ਆ ਯਾਰ।
ਹਾਂ, ਬਾਅਦ 'ਚ ਉਹੀ
ਮੇਨ ਗੱਲ ਚੱਲਣੀ ਪਤਾ ਕੀ ਆ, ਮੈਂ ਤਾਂ ਇੱਕ ਚੀਜ਼ ਦੇਖੀ ਆ, ਬੰਦੇ ਨੂੰ ਫੋਲੋਅਰ ਜਿਹੜੇ ਹੈਗੇ ਨਕਲੀ ਬੰਦੇ ਫੋਲੋਅਰ ਵੇਚਦੇ ਹੈਗੇ, ਉਹ ਆਪਾਂ ਨੂੰ ਫੋਲੋਅਰ ਲੈਣੇ ਨਹੀਂ ਚਾਹੀਦੇ ਹੈਗੇ।
ਉਹ ਸਿਰਫ ਦੇਖਣ ਵਾਸਤੇ ਹੀ ਆ, ਐਕਟਿਵ ਨਹੀਂ ਹੁੰਦੇ ਗੇ, ਉਹ ਮੰਨ ਲਓ ਆਪਣੀ ਵੀਡੀਓ ਨਹੀਂ ਦੇਖਦੇ, ਉਹ ਸਿਰਫ ਆਪਾਂ ਨੂੰ ਦਿਖਾਉਣ ਵਾਸਤੇ ਆ ਬਈ ਆਪਣੇ ਫੋਲੋਅਰ ਹੈਗੇ ਆ ਚੰਗੇ, ਠੀਕ ਹੈ।
ਹਾਂ ਉਹ ਇਕੱਲੀ ਸਿਰਫ ਇੱਕ, ਹਾਂ ਆਪਾਂ ਨੂੰ ਕੀ ਹੁੰਦਾ ਸਿਰਫ ਉਹਦੇ 'ਚ ਨਾ ਇਕੱਲਾ ਆਪਾਂ ਨੂੰ ਲੋਕਾਂ ਨੂੰ ਦਿਖਾਉਣ ਲਈ ਫੋਲੋਅਰ ਆ ਗਏ, ਉਹਦੇ ਨਾਲ ਆਪਾਂ ਨੂੰ ਵਿਊ ਨਹੀਂ ਆਉਂਦੇਗੇ, ਠੀਕ ਹੈ। ਕਈ ਹੁੰਦੇ ਆ ਵੀ 1000 ਦੇ ਵਿੱਚ ਤੁਹਾਨੂੰ ਜੇ ਅਸੀਂ 5000 ਫੋਲੋਅਰ ਦੇ ਦਾਂਗੇ, ਠੀਕ ਹੈ, 2000 ਦੇ ਵਿੱਚ ਇੰਨੇ ਫੋਲੋਅਰ ਦੇ ਦਾਂਗੇ, ਉਹਦਾ ਕੋਈ ਫਾਇਦਾ ਨਹੀਂਗਾ।
ਜਾਂ ਆਪਾਂ ਕਹਿ ਦਿੰਦੇ ਆ ਯਾਰ ਬਈ ਯਾਰ ਆਪਣੇ ਇੰਨਾ ਵੱਡਾ ਫਰੈਂਡ ਸਰਕਲ ਆ ਨਾ ਬਈ ਆਪਾਂ ਹਰੇਕ ਤੋਂ ਵੀ ਆਪਾਂ ਫੋਲੋ ਕਰਵਾ ਲਈ, ਉਹਦਾ ਵੀ ਕੋਈ ਫਾਇਦਾ ਨਹੀਂਗਾ।
ਹੂੰ ਹੂੰ ਹਾਂ
ਉਹਦਾ ਫਾਇਦਾ ਐ ਨਹੀਂਗਾ ਕਿਉਂਕਿ ਉਹਨੂੰ ਐਕਟਿਵ ਹੀ ਨਹੀਂ ਹੈਗੇ।
ਹੂੰ
ਮੰਨ ਲਓ ਜੇ ਉਹਨਾਂ ਆਪਣੀਆਂ ਵੀਡੀਓ 'ਚ ਇੰਟਰਸਟਿੰਗ ਉਹਨਾਂ ਨੂੰ ਹੋਊਗਾ ਕੁਛ, ਫੇਰ ਹੀ ਦੇਖਣਗੇ।
ਹੂੰ ਬਿਲਕੁਲ
ਇਕੱਲਾ ਫੋਲੋ ਕਰਨ ਨਾਲ ਕੋਈ ਆਪਣਾ ਪੇਜ ਚੱਲਣ ਨਹੀਂ ਲੱਗਿਆ। ਨਾਲੇ ਇਕੱਲਾ ਫੋਲੋਅਰ ਆਪਣੇ ਜਿੰਨੇ ਮਰਜ਼ੀ ਵਧਾ ਲਓ, ਉਹਦਾ ਕੋਈ ਫਾਇਦਾ ਨਹੀਂ। ਮੇਨ ਹੈਗਾ ਵੀਡੀਓ ਤੇ ਵਿਊ, ਰਾਈਟ?
ਬਿਲਕੁਲ। ਜਦੋਂ ਕੀ ਹੁੰਦਾ ਗਾ, ਕਈ ਬੰਦਿਆਂ ਦੇ ਤੁਸੀਂ ਦੇਖੋਗੇ ਨਾ, ਹੁਣ ਜਦੋਂ ਸਾਡਾ ਪੇਜ ਮੇਰੇ ਹਿਸਾਬ ਨਾਲ ਸਾਡੇ 12-15,000 ਫੋਲੋਅਰ ਸੀਗੇ ਜਦੋਂ, ਠੀਕ ਹੈ, ਤੇ ਉਦੋਂ ਵਿਊ ਆਪਣੇ ਮੇਰੇ ਹਿਸਾਬ ਨਾਲ ਜ਼ਿਆਦਾ ਆਉਂਦੇ ਸੀਗੇ।
ਕਿਉਂ ਸੀਗੇ?
ਵਿਊ ਕਿਆ?
ਕਿਉਂਕਿ ਆਪਾਂ ਉਸ ਰਿਲੇਟਡ ਵੀਡੀਓ ਇੱਕ ਦੋ ਪਾਈਆਂ, ਉਹਦੇ ਨਾਲ ਹੀ ਸਾਡਾ ਇੱਕਦਮ ਫੋਲੋਅਰ ਦਾ ਬੂਸਟ ਆ ਗਿਆ, ਠੀਕ ਹੈ।
ਹਾਂ
ਤੇ ਵੀਡੀਓ ਵੀ ਆਪਣੀਆਂ ਮਿਲੀਅਨ ਮਿਲੀਅਨ ਦੇ ਵਿੱਚ ਚੱਲਦੀਆਂ।
ਹੂੰ ਚੱਲੀਆਂ ਗਈਆਂ ਉਦੋਂ ਆਪਣੇ ਸਾਨੂੰ ਪੈਸਾ ਵੀ, ਇਨਕਮ ਵੀ ਚੰਗੀ ਆਈ। ਸਟਾਰਟਅਪ ਦੇ ਵਿੱਚ ਕੀ ਹੁੰਦਾ ਗਾ, ਆਪਾਂ ਨੂੰ ਬੰਦੇ ਨੂੰ ਕਿਸੇ ਨੂੰ ਵੀ ਦਿਲ ਨਹੀਂ ਛੱਡਣਾ ਚਾਹੀਦਾ ਗਾ। ਜਦੋਂ ਆਪਣੇ ਪੇਜ ਦੇ ਉੱਪਰ 10 ਤੋਂ 15 ਵੀਡੀਓ ਘੱਟੋ ਘੱਟ ਪਈਆਂ, ਆਪਾਂ ਨੂੰ 100-100 ਜਾਂ 1000-1000 ਵਿਊ ਹੀ ਆਉਂਦੇ ਆ, ਆਪਾਂ ਨੂੰ ਕਈ ਸੌਆਂ ਦੇ ਵਿੱਚ ਵਿਊ ਆਉਂਦੇ ਹੈਗੇ। ਪਰ ਜਦੋਂ ਇੱਕ ਤੁਹਾਡੀ ਵੀਡੀਓ ਹੋ ਗਈ ਵਾਇਰਲ, ਤੁਹਾਡਾ ਮੈਂ ਕਹਿੰਦਾ ਜਿੰਨੀ ਤੁਹਾਡੀ ਮਿਹਨਤ ਆ ਕਿ ਤੁਹਾਡੀ ਉਹ ਰਾਸ ਆ ਜਾਣੀ ਆ, ਠੀਕ ਹੈ, ਕਿਉਂਕਿ ਯਾਰ
ਮੇਨ ਆਪਾਂ ਨੂੰ ਐਕਟਿਵ ਰਹਿਣਾ ਜ਼ਰੂਰੀ ਹੈ ਨਾ। ਅਸੀਂ ਜਿਵੇਂ ਤੁਹਾਨੂੰ ਦੱਸਿਆ ਆਪਾਂ ਜੌਬ ਕਰਦੇ ਹਾਂ, ਸਾਡਾ ਇੰਟਰਸਟ ਉੱਧਰ ਵੀ ਸੀਗਾ ਜੌਬ ਦੇ ਵਿੱਚ, ਸਾਨੂੰ ਮੰਨ ਲਓ ਇੱਕ ਹਿਸਾਬ ਦਾ ਫਸੇ ਸੀਗੇ ਅਸੀਂ, ਇੰਨਾ ਐਕਟਿਵ ਰਹੇ ਨਹੀਂ ਗਏ ਨਾ, ਫਿਰ ਵੀ ਆਪਣਾ ਪੇਜ ਬਹੁਤ ਗਰੋ ਕੀਤਾ ਹੈਗਾ।
ਹਾਂ ਹੂੰ ਗਰੋ ਕੀਤਾ ਗਾ। ਪਰ ਕੀ ਆ, ਆਪਾਂ ਨਾਲ ਦੀ ਨਾਲ ਐਕਟਿਵ ਰਹੇ ਆਂਗੇ ਆਪਾਂ ਯਾਰ, ਕਈ ਥਾਵਾਂ ਤੇ ਜਦੋਂ ਆਪਾਂ ਨੂੰ ਵੀਡੀਓ ਜਾਂ ਮਿਲਦੀ ਸੀ ਆ ਵੀਡੀਓ ਪਾਉਂਦੇ ਰਹੇ ਆਂਗੇ ਆਪਾਂ।
ਪਾਉਂਦੇ ਆ।
ਪਰ ਕੀ ਹੈਗਾ, ਫੇਸਬੁੱਕ ਦੇ ਉਹ ਕਈ ਬੰਦਿਆਂ ਦਾ ਹੁੰਦਾ ਗਾ, ਸੋਚ ਹੁੰਦੀ ਆ ਵੀ ਫੇਸਬੁੱਕ ਦੇ ਵਿਊ ਨਾਲ ਪੈਸੇ ਆਉਂਦੇ ਹੈਗੇ। ਵਿਊ ਨਾਲ ਪੈਸੇ ਨਹੀਂ ਆਉਂਦੇ ਗੇ ਵੀ ਕਿੰਨੇ ਮਰਜ਼ੀ ਵਿਊ ਹੋਈ ਜਾਣ, ਉਹਦਾ ਕੋਈ ਮੈਟਰ ਨਹੀਂ ਹੁੰਦਾ ਗਾ। ਕੀ ਹੁੰਦਾ ਗਾ ਵੀ ਜਦੋਂ ਆਪਣੇ ਜ਼ਿਆਦਾ ਵਿਊ ਆਉਣਗੇ, ਠੀਕ ਆ, ਉਹਦੇ ਉੱਪਰ ਉਨੀ ਐਡ ਵੱਧ ਚੱਲਦੀ ਹੁੰਦੀ ਆ, ਠੀਕ ਹੈ। ਜੇ ਮੰਨ ਕੇ ਚੱਲੋ ਕਿਸੇ ਬੰਦੇ ਦੀ 10,000 ਜਦੋਂ ਬੰਦਾ ਵਿਊ ਹੁੰਦਾ ਨਾ, ਉਦੋਂ ਬਾਅਦ ਇਨਕਮ ਸਹੀ ਤਾਂ ਸਟਾਰਟ ਉਦੋਂ ਹੁੰਦੀ ਹੈਗੀ।
ਰਾਈਟ ਰਾਈਟ
ਜੋ 10,000 ਬੰਦੇ ਦਾ ਵਿਊ ਆ ਜਾਂਦਾ ਗਾ, ਉਦੋਂ ਬਾਅਦ ਬੰਦੇ ਦੀ ਸਹੀ ਇਨਕਮ ਆਉਂਦੀ ਹੈਗੀ। ਉਦੋਂ ਬਾਅਦ ਆਪਣੀ ਜਿਹੜੀ ਫੇਸਬੁੱਕ ਆ ਗਈ, ਉਹ ਦਿਖਾਉਂਦੀ ਹੈਗੀ ਹਾਂ ਬੰਦੇ ਨੂੰ ਇਹ ਲਾਈਕ ਚੰਗੇ ਆਈ ਜਾਂਦੇ ਆ, ਤੇ ਇਹ ਤੇ ਉੱਪਰ ਸਾਨੂੰ ਐਡ ਦਿਖਾਉਣੀ ਜ਼ਰੂਰੀ ਹੈਗੀ। ਫਿਰ ਫੇਸਬੁੱਕ ਕੀ ਕਰਦੀ ਹੈਗੀ, ਉਹ ਉਹਦੇ ਵੀਡੀਓ ਦੇ ਉੱਪਰ ਜਿਹੜੀ ਹੈਗੀ ਐਡ ਸਟਾਰਟ ਕਰ ਦਿੰਦੀ ਹੈਗੀ ਉਹ।
ਮੰਨ ਲਓ ਕਿਸੇ ਨੂੰ ਪ੍ਰਮੋਸ਼ਨ ਦਿੰਦੀ ਆ ਸਾਡੇ ਵੀਡੀਓ ਥਰੂ, ਮੰਨ ਲਓ ਕਿਸੇ ਦਾ ਕੋਈ ਬਿਜ਼ਨਸ ਆ ਤੇ ਆਪਣੀ ਵੀਡੀਓ ਟ੍ਰੈਂਡਿੰਗ ਦੇ ਵਿੱਚ ਚੱਲਦੀ ਆ, ਤਾਂ ਉਹਨਾਂ ਨੂੰ ਸਾਡੀ ਵੀਡੀਓ ਤੇ ਐਡ ਲਾਈ ਦਾ ਬੈਨੀਫਿਟ ਆ, ਕਿਉਂਕਿ ਸਾਡੀ ਵੀਡੀਓ ਆਲਰੇਡੀ ਲੋਕ ਦੇਖਦੇ ਆ, ਤੇ ਜੇ ਐਡ ਉਹ ਤੇ ਲਾਊ, ਐਡ ਸ਼ੋਅ ਕਰੂਗੀ ਤਾਂ ਉਹ ਤੇ ਉਹਨਾਂ ਦਾ ਐਡ ਵਾਲਿਆਂ ਦਾ ਵੀ ਬੈਨੀਫਿਟ ਆ।
ਹਾਂ ਹਾਂ ਬਿਲਕੁਲ। ਹੂੰ ਅੱਗੇ ਆਉਗੇ। ਹੂੰ ਬੈਨੀਫਿਟ ਬਿਲਕੁਲ। ਤੇ ਇਹਦੇ ਵਿੱਚ ਕੀ ਹੈ ਯਾਰ ਵੀ ਦੂਸਰਾ, ਜੇ ਮੰਨ ਲਓ ਅਬ ਇੱਕ ਜੇ ਤੁਹਾਨੂੰ ਐਗਜ਼ਾਮਪਲ ਦੱਸਾਂ ਇੱਕ, ਮੈਂ ਸਾਡੀ ਜਿਹੜੀ ਵੀਡੀਓ ਚੱਲੀ ਸੀਗੀ ਇੱਕ 4 ਮਿਲੀਅਨ ਵਿਊ ਹੋਏ ਸੀਗੇ, ਜਿਹੜੀ ਅੱਜ ਤੱਕ ਸਾਡੇ ਸਾਰਿਆਂ ਨਾਲੋਂ ਵੱਧ ਵਿਊ ਜਿਹਤੇ ਹੋਏ ਵੇ ਸਾਡੇ।
ਮੰਨ ਲਓ ਵੀਡੀਓ ਬਿਜ਼ਨਸ ਰਿਲੇਟਡ ਸੀਗੀ।
ਤੇ ਹਾਂ, ਤੇ ਉਹਦੇ ਵਿੱਚ ਜੇ ਆਪਣੇ ਕੰਮ ਦੀ ਵੀਡੀਓ ਹੈਗੀ ਆ, ਠੀਕ ਹੈ, ਤੇ ਜਾਂ ਫਿਰ ਜੇ ਕੰਮ ਦੀ ਭਲਾ ਨਹੀਂ ਵੀ ਹੈਗੀ, ਵਿਊ ਬਹੁਤ ਜ਼ਿਆਦਾ ਆ ਗਏ, ਫਿਰ ਵੀ ਜਾਂ ਵਿਊ ਜ਼ਿਆਦਾ ਐਡ ਚੱਲਦੀ ਹੈ, ਜ਼ਿਆਦਾ ਪੈਸੇ ਆਉਂਦੇ ਆ। ਜੇ ਕੰਮ ਦੀ ਵੀਡੀਓ ਹੈਗੀ ਆ, ਮਤਲਬ ਕਿ ਜਿਹੜੇ ਬੰਦੇ ਜਿਹਨੂੰ ਪਤਾ ਵੀ ਲੋਕ ਸਾਰੇ ਪੂਰੀ ਪੂਰੀ ਵੀਡੀਓ ਦੇਖਦੇ ਆ, ਉਹਦੇ ਉੱਪਰ ਕੀ ਹੈਗਾ, ਵਿਊ ਜ਼ਿਆਦਾ ਆਉਣਗੇ ਤਾਂ ਐਡ ਦੇ ਪੈਸੇ ਵੀ ਸਾਨੂੰ ਜ਼ਿਆਦਾ ਮਿਲਦੇ ਹੈਗੇ। ਅਪਰੋਕਸੀਮੇਟਲੀ ਜੇ ਮੰਨ ਕੇ ਚੱਲਾਂ ਮੈਂ ਤੁਹਾਨੂੰ, ਆਪਾਂ ਨੂੰ 1 ਮਿਲੀਅਨ ਦੇ ਜੇ ਆਪਣਾ 1 ਮਿਲੀਅਨ ਵਿਊ ਹੁੰਦਾਗਾ ਅਪਰੋਕਸੀਮੇਟ, ਉਸ ਤੇ ਹੁਣ ਜਿਹੜੀ ਫੇਸਬੁੱਕ ਇਨਕਮ ਦਿੰਦੀ ਹੈਗੀ 70,000, ਸੌਰੀ ਆਪਣੇ 70 to 80 dollar ਜਿਹੜੇ ਹੈਗੇ ਆਪਾਂ ਨੂੰ 1 ਮਿਲੀਅਨ ਤੇ ਮਿਲਦੇ ਆ। ਯਾਨੀ ਕਿ ਜੇ ਆਪਣੇ 3 ਮਿਲੀਅਨ ਵਿਊ, ਸੌਰੀ 3 ਮਿਲੀਅਨ ਵਿਊ ਹੁੰਦੇ ਆ, ਤਾਂ ਤੁਹਾਨੂੰ ਘੱਟੋ ਘੱਟ ਉਸ ਤੇ ਵੀ 200, 307 ਜਾਂ 21 21 ਤੋਂ 2000, ਸੌਰੀ 200 ਜਾਂ 300 ਡਾਲਰ ਤੁਹਾਨੂੰ ਬਣ ਜੂਗਾ ਉਸ ਤੇ ਤੁਹਾਨੂੰ।
ਕਈ ਲੋਕ ਐਂ ਵੀ ਸੋਚਦੇ ਆ ਵੀ ਵੀਡੀਓ ਲੰਮੀ ਕਰਦੀ ਆ ਆਪਾਂ, ਠੀਕ ਆ, ਮੂਹਰੇ ਮੰਨ ਲਓ ਕੋਈ ਕੰਮ ਦੀ ਗੱਲ ਕਰਦੇ ਹੀ ਨਹੀਂ, ਸਿੱਧਾ ਵੀ ਹਾਂਜੀ ਸਤਿ ਸ਼੍ਰੀ ਅਕਾਲ ਜੀ, ਇਦਾਂ ਦੀ ਗੱਲ ਹੈ ਨਾ, ਟੂ the ਪੁਆਇੰਟ ਗੱਲ ਕਰੇ, ਜਿਹਨੇ ਵੀਡੀਓ ਦੇਖਣੀ ਆ ਉਹਨੇ ਦੇਖ ਹੀ ਲੈਣੀ ਆ, ਕਿਉਂਕਿ ਸਾਰਿਆਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਗਾ।
ਹੂੰ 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 ਬਿਲਕੁਲ। ਹੂੰ
ਆਪਾਂ ਵੀ ਵੀਡੀਓ ਦੇਖਦੇ ਆ, ਆਪਾਂ ਸਕਿਪ ਮੰਨ ਲਓ ਅੱਗੇ ਫਾਰਵਰਡ ਕਰ ਦਿੰਦੇ ਆ, ਫਾਰਵਰਡ ਹਨਾ, ਫਾਰਵਰਡ ਹੀ ਹੁੰਦਾ ਨਾ।
ਹੂੰ ਹਾਂ ਹਾਂ, ਅੱਗੇ ਗਾਂਹ ਲੰਘਾ ਦਿੰਦੇ ਆ, ਸਕਿਪ ਕਰ ਦਿੰਦੇ ਵੀਡੀਓ ਨੂੰ ਆਪਾਂ।
ਹਾਂ ਬਈ ਮੇਨ ਆਪਾਂ ਕੰਮ ਦੀ ਗੱਲ ਸੁਣ ਲਈਏ ਤੇ ਉਹ ਉਸ ਗੱਲ ਕਰਕੇ ਆਪਣਾ ਕੋਈ ਵੀਡੀਓ ਬਣਾਉਣੇ ਆਪਾਂ ਟੂ the point ਗੱਲ ਕਰੇ, ਇੱਕ ਨਾ ਚੱਲੂਗੀ ਮੰਨ ਲਓ ਆਪਣੀ ਵੀਡੀਓ ਉਹ ਘੱਟ ਲੈਂਥ ਵਾਲੀ ਹੋਊਗੀ ਤਾਂ ਆਪਾਂ ਆਪਣੀ ਨੈਕਸਟ ਵੀਡੀਓ ਸੇਮ ਲੈਂਥ ਵਾਲੀ ਬਣਾ ਲਓ ਤੁਸੀਂ।
ਹੂੰ ਹੂੰ ਬਿਲਕੁਲ।
ਮਤਲਬ ਮੇਨ ਆਪਣਾ ਪੁਆਇੰਟ ਹੈਗਾ ਕੰਮ ਦੀ ਗੱਲ ਕਰੋ ਬਸ, that's it.
ਹੂੰ ਤੇ ਇਹਦੇ ਵਿੱਚ ਕੀ ਹੁੰਦਾਗਾ ਵੀ ਜਿਹੜੀਆਂ ਵੀਡੀਓਸ ਨਾ ਲੰਮੀ ਬਣਾਉਂਦਾ ਜਾਨੀ ਵੱਖਰਾ ਫਾਇਦਾ ਹੁੰਦਾਗਾ, ਸ਼ੋਰਟ ਵੀਡੀਓ ਦਾ ਵੱਖਰਾ ਫਾਇਦਾ ਹੁੰਦਾਗਾ।
ਰਾਈਟ.
ਜਿਹੜੀ ਇਨਕਮ ਆ ਗਈ, ਜਿਹੜੀ ਫੇਸਬੁੱਕ ਆ ਗਈ, ਉਹ 4-5 ਤਰੀਕਿਆਂ ਨਾਲ ਦਿੰਦੀ ਹੈਗੀ। ਇੱਕ ਹੁੰਦੀ ਹੈ ਇਨਸਟ੍ਰੀਮ ਐਡ। ਇਨਸਟ੍ਰੀਮ ਦੇ ਐਡ ਦੇ ਵਿੱਚ ਤੁਸੀਂ ਵੇਖਿਆ ਹੋਊਗਾ, ਜਦੋਂ ਕੋਈ ਵੀਡੀਓ ਵੇਖਦੇ ਹੋ ਤੁਸੀਂ ਕੋਈ ਵੀ ਨਾ, ਉਹ ਵੀਡੀਓ ਦੇ ਵਿੱਚ ਜਦੋਂ ਕੋਈ ਐਡ ਆਉਂਦੀ ਆ, ਠੀਕ ਆ, ਉਹਨੂੰ ਬੋਲਦੇ ਆ ਇਨਸਟ੍ਰੀਮ ਐਡ। ਤੇ ਫਿਰ ਆ ਜਾਂਦੀ ਹੈ ਲਾਈਵ ਦੇ ਵਿੱਚ। ਲਾਈਵ ਦੇ ਵਿੱਚ ਵੀ ਆਪਾਂ ਨੂੰ ਜਦੋਂ ਕਿਤੇ ਦੇਖਦੇ ਹੋਵਾਂਗੇ ਆਪਾਂ ਕੋਈ ਲਾਈਵ ਕਬੱਡੀ ਦਾ ਮੈਚ ਵੇਖੀ ਜਾਂਦੇ ਹੁੰਦੇ ਆਪਾਂ, ਜਾਂ ਕੋਈ ਵਾਲੀਬਾਲ ਦਾ ਮੈਚ ਚੱਲਦਾ, ਅੱਜ ਕੱਲ੍ਹ ਮੁੰਡੇ ਬਹੁਤ ਖੇਡਦੇ ਆ ਨਾ, ਉਹਦੇ ਵਿੱਚ ਲਾਈਵ ਚੱਲਦਾ ਹੁੰਦਾ। ਜਿਹੜੇ ਵੱਡੇ ਜਾਣੀ ਪੇਜ ਹੁੰਦੇ ਆ, ਜਦੋਂ ਲਾਈਵ ਚੱਲ ਰਿਹਾ ਹੁੰਦਾ ਉਹਦੇ ਵਿੱਚ ਵੀ ਐਡ ਆਉਂਦੀ ਆ, ਠੀਕ ਹੈ। ਦੂਜਾ ਤਰੀਕਾ ਹੋ ਗਿਆ। ਫਿਰ ਇੱਕ ਹੁੰਦਾ ਸਟਾਰ ਵਾਲਾ। ਸਟਾਰ ਦੇ ਵਿੱਚ ਕੀ ਹੁੰਦਾਗਾ ਵੀ ਜਦੋਂ ਕੋਈ ਬੰਦਾ ਆਪਾਂ ਨੂੰ ਤੁਹਾਨੂੰ ਵੀ ਕੋਈ ਚੰਗੀ ਕੰਮ ਦੀ ਆਪਣੀ ਗੱਲ ਹੁੰਦੀ ਆ, ਕਈ ਬੰਦੇ ਉਹਨਾਂ ਨੂੰ ਸਟਾਰ ਭੇਜਦੇ ਆ। ਸਟਾਰ ਯਾਨੀ ਕਿ ਉਹ ਵੀ ਕਿੰਨੇ ਕੁ 60 ਕੁ ਰੁਪਏ ਦੇ ਯਾਨੀ ਕਿ ਸਟਾਰ ਖਰੀਦਿਆ ਜਾਂਦਾ ਗਾ। ਬੰਦਾ ਜਿਹਨੂੰ ਸਟਾਰ ਭੇਜਦਾ ਗਾ, ਉਹਨੂੰ 50-60 ਰੁਪਏ ਬੰਦੇ ਨੂੰ ਇਨਕਮ ਹੋ ਜਾਂਦੀ ਆ।
ਉਹ ਡਾਇਰੈਕਟ ਇਨਕਮ ਆ ਆਪਣੀ।
ਹਾਂ, ਫੇਰ ਆ ਜਾਂਦਾ ਗਾ ਇੱਕ ਯਾਨੀ ਕਿ ਬੰਦੇ ਕਈ ਸਬਸਕ੍ਰਾਈਬ ਕਰਦੇ ਆ ਆਪਾਂ ਨੂੰ, ਵੀ ਸਬਸਕ੍ਰਾਈਬ ਦੇ ਨਾਲ ਕੀ ਹੁੰਦਾ ਗਾ, ਆਪਣੀ 1000 1100 ਰੁਪਏ ਆਪਣੇ ਆਪਦੇ ਪੇਜ ਦੇ ਆਪਾਂ ਰੇਟ ਰੱਖ ਸਕਦੇ ਆ। ਉਹਦੇ ਵਿੱਚ ਕੀ ਇੱਦਾਂ ਪਰਸਨਲ ਵੀਡੀਓ ਹੁੰਦੀਆਂ ਇਕੱਲੀਆਂ, ਜਿਹੜੇ ਸਬਸਕ੍ਰਾਈਬਰ ਹੁੰਦੇ ਆ ਇਕੱਲੇ ਉਹ ਹੀ ਦੇਖ ਸਕਦੇ ਆ। ਇੱਕ ਤਾਂ ਫੋਲੋਅਰ ਹੁੰਦੇ ਆ, ਇੱਕ ਆਪਣੇ ਬੰਦੇ ਨੂੰ ਯਾਨੀ ਕਿ ਬਾਏ ਕਰਦੇ ਆ ਆਪਣੀ ਸਬਸਕ੍ਰਾਈਬਰ ਆਪਣਾ, ਠੀਕ ਹੈ, ਉਹਦੇ ਵੱਖਰੇ ਪੈਸੇ ਮਿਲਦੇ ਆ। ਫੇਰ ਤਰੀਕਾ ਆ ਜਾਂਦਾ ਜੀ ਆਪਣਾ ਉਹ ads on reel.
ਰੀਲਸ ਦਾ ਆ ਜਾਂਦਾ, reels add,
Ads on reel ਦੇ ਉੱਪਰ ਕੀ ਹੁੰਦਾਗਾ, ਜਿਹੜੀ ਆਪਣੀ ਰੀਲਾਂ ਵੀਡੀਓ, ਇੱਕ ਤਾਂ ਵੀਡੀਓ ਪਾਉਣੇ ਆ, ਇੱਕ ਆਪਣੇ ਰੀਲਾਂ ਹੁੰਦੀਆਂ ਸ਼ਾਰਟ, ਉਹਨਾਂ ਉੱਪਰ ਵੀ ਤੁਹਾਨੂੰ ਪੈਸਾ ਬਣਦਾ ਗਾ। ਫੇਰ ਆਪਣਾ ਲਾਸਟ ਆਪਸ਼ਨ ਆ ਜਾਂਦਾ ਜੀ,
ਪੋਸਟ ਤੇ ਵੀ ਹੁੰਦਾ ਵਾ, ਫੇਸਬੁੱਕ ਨੇ ਪੋਸਟ ਤੇ ਵੀ ਆਪਣਾ।
ਹਾਂ, ਪੋਸਟ ਤੇ ਵੀ ਕਰਤਾ, ਪੋਸਟ ਤੇ ਵੀ ਤੁਹਾਨੂੰ ਪੈਸੇ ਆਉਂਦੇ ਆ ਹੁਣ, ਪਲੱਸ ਤੁਹਾਨੂੰ ਸਟੋਰੀ ਦੇ ਉੱਪਰ ਵੀ ਪੈਸਾ ਆਉਣ ਲੱਗ ਗਿਆ ਹੁਣ ਫੇਸਬੁੱਕ ਦੇ ਉੱਪਰ।
ਮਤਲਬ ਸਿੰਪਲ ਇੱਕ ਤੁਸੀਂ ਫੋਟੋ ਪਾਓ ਕੋਈ ਵੀ, ਮੰਨ ਲਓ ਕਿਸੇ ਬਿਜ਼ਨਸ ਰਿਲੇਟਡ ਪਾ ਦਿਓ, ਕੋਈ ਨੌਲੇਜ ਵਾਲੀ ਪਾ ਦਿਓ, ਕੋਈ ਧਾਰਮਿਕ ਫੋਟੋ ਪਾ ਦਿਓ, ਕੋਈ ਆਪਦੀ ਪਰਸਨਲ ਫੋਟੋ ਵੀ ਪਾ ਸਕਦੇ ਹੋ, ਉਹ 'ਤੇ ਜਿੰਨਾ ਲਾਈਕ ਆਉਂਦਾ, ਕਮੈਂਟ ਆਉਂਦੇ, ਉਹਦੇ ਵੀ ਪੈਸੇ ਆ।
ਹਾਂ ਹਾਂ ਹੂੰ ਹੂੰ ਬਿਲਕੁਲ। ਫਿਰ ਅਖੀਰਲਾ ਆ ਜਾਂਦਾ ਆਪਸ਼ਨ ਉਹਦੇ ਤੇ ਜਿਹੜਾ ਹੁੰਦਾਗਾ ਬੋਨਸ।
ਬੋਨਸ ਕੀ ਹੁੰਦਾ ਗਾ? ਬੋਨਸ ਦੇ ਵਿੱਚ ਉਹ ਦੇਖਦੇ ਆ ਵੀ ਇਹ ਪੇਜ ਦੀ ਰੀਚ ਕਿੰਨੀ ਕੁ ਹੈਗੀ, ਇਹਦੇ ਵਿੱਚ ਕਿੰਨੇ ਬੰਦੇ ਇਹਨੂੰ ਡੇਲੀ ਫੋਲੋ ਕਰਦੇ ਆ। ਕਈ ਬੰਦਿਆਂ ਦੇ ਪੇਜ ਇਦਾਂ ਦੇ ਆ ਜਿਹਨਾਂ ਮਿਲੀਅਨ ਮਿਲੀਅਨ ਫੋਲੋਅਰ ਜਿਨ੍ਹਾਂ ਦੇ ਹੈਗੇ ਆ, ਠੀਕ ਹੈ, ਉਹਨਾਂ ਦੇ ਫੋਲੋਅਰ ਵੱਧਦੇ ਘਟਦੇ ਰਹਿੰਦੇ ਆ, ਯਾਨੀ ਕਈ ਵਾਰ 100 ਵੱਧ ਗਿਆ, 500 ਵੱਧ ਗਿਆ। ਉਹਨਾਂ ਦੀਆਂ ਪੋਸਟਾਂ ਦੀਆਂ, ਰੀਲਾਂ ਦੀਆਂ ਆਲਰੇਡੀ ਰੀਚ ਬਹੁਤ ਜ਼ਿਆਦਾ ਹੁੰਦੀ ਆ, ਉਹਨਾਂ ਨੂੰ ਬੋਨਸ ਮਿਲਦਾ ਗਾ। ਬੋਨਸ ਕਿੰਨਾ ਹੁੰਦਾ? ਕੋਈ 1000 ਵੀ ਹੋ ਸਕਦਾ, 2000 ਵੀ ਹੋ ਸਕਦਾ ਗਾ। ਜੇ ਮੇਰਾ ਵੀਰ ਮੈਂ ਕਿਤੇ ਗਲਤ ਹੋਇਆ ਤਾਂ ਵੀ ਆਪਾਂ ਨੂੰ ਜਿਹਨੂੰ ਵੱਧ ਨੌਲੇਜ ਆ ਗਈ ਉਹ ਦੱਸ ਦਿਓ, ਮੈਨੂੰ ਥੋੜ੍ਹਾ ਜਿਹਾ ਇਹਦੇ ਬਾਰੇ ਕਲੀਅਰ ਚੰਗੀ ਤਰ੍ਹਾਂ ਨਹੀਂ ਗਾ। ਪਰ ਜਿਹੜੇ ਦੂਜੀਆਂ ਚੀਜ਼ਾਂ ਹੈਗੀਆਂ ਉਹ ਪ੍ਰੋਪਰ ਆ ਗਈਆਂ। ਫਿਰ ਕੀ ਆ, ਫੇਸਬੁੱਕ ਤੋਂ ਹੀ ਪੇਜ ਬਣਾਉਣਾ ਜੇ ਤੁਸੀਂ ਆਪਣੀ, ਇਹਦੇ ਦੋ ਤਰੀਕੇ ਹੁੰਦੇ ਆ। ਇੱਕ ਤਾਂ
ਥੋੜੀ ਵੀਡੀਓ ਲੰਮੀ ਹੋ ਗਈ, ਉਹ ਆਪਾਂ ਨੈਕਸਟ ਵੀਡੀਓ 'ਚ ਆਪਾਂ ਤੁਹਾਨੂੰ ਸਿਰਫ ਪੇਜ ਬਾਰੇ ਦੱਸਾਂਗੇ। ਇਹ ਤੁਹਾਨੂੰ ਸਿਰਫ ਸਾਡਾ ਸਟਾਰਟਅਪ ਦੱਸਿਆ ਹੈਗਾ ਵੀ ਅਸੀਂ ਕਿਵੇਂ ਸਟਾਰਟ ਕੀਤਾ ਸੀਗਾ।
ਹਾਂ
ਮਤਲਬ ਤੁਸੀਂ ਵੀ ਸਟਾਰਟ ਕਰ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਵੀ ਐਂ ਸ਼ਾਰਟਕਟ। ਮੇਨ ਮੁੱਦੇ ਦੀ ਗੱਲ ਆ, ਤੁਸੀਂ ਸ਼ਾਰਟਕਟ ਨਹੀਂ ਕਰਨਾ। ਮਤਲਬ ਕਿਸੇ ਵੀ ਚੀਜ਼ ਦਾ ਸ਼ਾਰਟਕਟ ਸੋਲੂਸ਼ਨ ਹੈ ਨਹੀਂਗਾ।
ਸ਼ਾਰਟਕਟ ਨਹੀਂ ਅਪਣਾਉਣਾ ਗਾ। ਵੀ ਕੀ ਆ, ਤੁਸੀਂ ਯਾਰ ਕਿਸੇ ਵੀ ਬੰਦੇ ਤੋਂ ਫੋਲੋਅਰ ਬਾਏ ਨਹੀਂ ਕਰਨੇਗੇ, ਠੀਕ ਹੈ। ਫੇਸਬੁੱਕ ਤੋਂ ਪੈਸਾ ਕਿਵੇਂ ਬਣਦਾ ਗਾ ਉਹ ਤੁਹਾਨੂੰ ਦੱਸ ਦੇ, ਇੱਕ ਤੁਹਾਨੂੰ ਉਹ ਵੀ ਦੱਸ ਦਿੰਦਾ ਗਾ, ਕੋਈ ਨਹੀਂ। 10 ਹਲੇ ਤਾਂ 5-7 ਮਿੰਟ ਦੀ ਵੀਡੀਓ ਹੋਈ ਹੈਗੀ, 10 ਮਿੰਟ ਦੀ ਵੀਡੀਓ ਹੋਈ ਹੋਊਗੀ ਜ਼ਿਆਦਾਤਰ। ਫੇਸਬੁੱਕ ਦੇ ਉੱਪਰ ਪੈਸਾ ਕਿਵੇਂ ਬਣਦਾ ਤੁਹਾਨੂੰ ਇਹ ਦੱਸ ਦਿੰਦਾ। ਜਦੋਂ ਵੀ ਆਪਾਂ ਫੇਸਬੁੱਕ ਤੋਂ ਘੱਟੋ ਘੱਟ ਆਪਾਂ ਨੂੰ 10,000 ਫੋਲੋਅਰ ਚਾਹੀਦਾ ਗਾ ਤੇ 10 ਲੱਖ ਵਾਚ ਟਾਈਮ ਚਾਹੀਦਾ ਗਾ, ਠੀਕ ਹੈ, 10,000 ਮਿੰਟ, ਸੌਰੀ 10,000 ਮਿੰਟ।
ਹਾਂ, ਉਹ ਇੱਕ ਵੀਡੀਓ ਦਾ ਵੀ ਹੋ ਸਕਦਾ ਹੈਗਾ।
ਹਾਂ, ਇੱਕ ਵੀਡੀਓ ਪੂਰੀ ਕਰ ਜਾਂਦੀ ਹੈ ਕਈ ਵਾਰ ਉਹ।
ਹਾਂ, 10 ਵੀਡੀਓ ਵੀ ਕਰ ਸਕਦੇ ਆ ਤੁਸੀਂ, 20 ਵੀਡੀਓ ਵੀ ਪਾ ਸਕਦੇ, ਬਟ ਉਹਦਾ ਟਾਈਮ ਪੀਰੀਅਡ ਹੁੰਦਾ ਹੈਗਾ।
ਸਾਲ ਦੇ ਵਿੱਚ ਵਿੱਚ ਤੁਹਾਨੂੰ ਕਰਨਾ ਪੈਂਦਾ ਹੁੰਦਾ ਗਾ ਉਹ। ਸਾਲ ਦੇ ਵਿੱਚ ਵਿੱਚ ਤੁਹਾਨੂੰ ਜੇ ਮੰਨ ਲਓ ਆਪਣਾ ਵਿਊ ਨਹੀਂ ਆਉਂਦੇ ਇੰਨੇ, ਤਾਂ ਤੁਹਾਨੂੰ ਅਗਲੇ ਸਾਲ 'ਚ ਗੱਲ ਚੱਲ ਜਾਂਦੀ ਆ। ਹਰ ਇੱਕ ਬੰਦਾ ਆਰਾਮ ਨਾਲ ਵੀਡੀਓ ਇੰਨਾ ਵਾਚ ਟਾਈਮ ਪੂਰਾ ਕਰ ਲੈਂਦਾ, 10,000 ਸਬਸਕ੍ਰਾਈਬਰ ਹੋਵੇ। ਜੇ ਤੁਸੀਂ ਫੇਸਬੁੱਕ ਨੂੰ ਦੋ ਤਰੀਕੇ ਇਹਦੇ, ਜਾਂ ਤਾਂ ਤੁਸੀਂ ਜਿਹੜਾ ਫੇਸਬੁੱਕ ਪੇਜ ਬਣਾ ਸਕਦੇ ਹੋ, ਜਾਂ ਤੁਸੀਂ ਆਪਣੀ ਜਿਹੜੀ ਪ੍ਰੋਫਾਈਲ ਆ ਗਈ, ਪ੍ਰੋਫਾਈਲ ਨੂੰ ਵੀ ਆਪਣੇ ਪੇਜ ਵਿੱਚ ਕਨਵਰਟ ਕਰ ਸਕਦੇ ਹੋ। ਤੁਹਾਨੂੰ ਉਹ ਵੀ ਦੱਸਾਂਗੇ ਆਪਾਂ। ਵਿਚਾਲੇ ਜਿਹੜਾ ਆਪਣਾ ਖਾਲੀ ਥਾਂ ਪਿਆ ਨਾ, ਇਹਦੇ ਵਿੱਚ ਤੁਹਾਨੂੰ ਅਗਲੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਵੀ ਉਹ ਪੇਜ, ਜਿਹੜਾ ਪੇਜ ਆ ਕਿਵੇਂ ਯੂਜ਼ ਕਰਦੇ ਆ, ਪੇਜ ਕਿਵੇਂ ਬਣਾਉਂਦੇ ਆ, ਤੇ ਫੇਸਬੁੱਕ ਜਿਹੜੀ ਪ੍ਰੋਫਾਈਲ ਆ ਗਈ ਉਹਨੂੰ ਕਨਵਰਟ ਕਰਕੇ ਵੀ ਆਪਾਂ ਪੇਜ ਨੂੰ ਕਿਵੇਂ ਕਨਵਰਟ ਕਰ ਸਕਦੇ ਆ। ਇਹਦੇ ਵਿੱਚ ਕੀ ਆ, ਕਈ ਚੀਜ਼ਾਂ ਹੁੰਦੀਆਂ ਹੈਗੀਆਂ ਵੀ ਤੁਸੀਂ ਜਿਹੜੇ ਵਿਊ ਆਗੇ ਕਿਵੇਂ ਵਧਾ ਸਕਦੇ ਹੋ, ਠੀਕ ਆ। ਆਪਣੇ ਸਸਪੈਂਸ ਹੀ ਮੈਟਰ ਕਰਦਾ ਹੁੰਦਾ। ਹਰ ਇਕੱਲੀ ਇਕੱਲੀ ਗੱਲ ਤੁਹਾਨੂੰ ਅੱਗੇ ਦੱਸਾਂਗੇ ਆਪਾਂ। ਅਗਲੀ ਵੀਡੀਓ ਦਾ ਆਪਣਾ ਇੰਤਜ਼ਾਰ ਕਰੋ। ਜੇ ਆਪਣੀ ਇਹ ਵੀਡੀਓ ਚੰਗੀ ਲੱਗੀ ਆ ਤਾਂ ਆਪਣੇ ਕਮੈਂਟ ਜ਼ਰੂਰ ਕਰਿਓ ਜਿੱਥੇ ਸਾਡੀਆਂ ਗਲਤੀਆਂ ਆਈਆਂ, ਕਿਉਂਕਿ ਸਾਡਾ ਹੀ ਪਹਿਲਾ ਪੋਡਕਾਸਟ ਹੈਗਾ ਸਾਡਾ, ਠੀਕ ਹੈ। ਇਹ ਅਸੀਂ ਛੋਟੇ ਲੈਵਲ ਤੋਂ ਸਟਾਰਟ ਕੀਤਾ, ਕੋਈ ਵੱਡੇ ਮਾਈਕ ਰੱਖ ਕੇ ਜਾਂ ਕੁਝ ਹੋਰ ਨਹੀਂ ਕੀਤਾ ਹੈਗਾ। ਤੇ ਜੇ ਸਾਡੇ ਵੀਡੀਓ ਚੰਗੀ ਲੱਗੀ ਆ ਤਾਂ ਲਾਈਕ ਜ਼ਰੂਰ ਕਰਿਓ ਤੇ ਅੱਗੇ ਆਪਦੇ ਯਾਰ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਓ। ਤੇ ਇੰਨਾ ਹੀ ਇਜਾਜ਼ਤ ਲਵਾਂਗੇ ਤੁਹਾਡੇ ਕੋਲ। ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ। ਯਾਰ ਚਲਾ।